ਸੁਣਨ ਦੇ ਵਿੱਚ ਆਇਆ ਕਿ ਇਹ ਕਨਫਰਮ ਹੋ ਗਿਆ ਕਿ ਅ, ਦੋਨੋਂ ਪਰਿਵਾਰਾਂ ਨੇ ਆਪਸ ਦੇ ਵਿੱਚ ਕੰਪਰੋਮਾਈਜ਼ ਕਰ ਲਿਆ ਤੇ ਕੁੜੀ ਕਹਿੰਦੀ ਮੈਂ ਹੁਣ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ। ਤਾਂ ਇਹਦਾ ਮਤਲਬ ਅਸੀਂ ਸਾਰੇ ਮੂਰਖ ਸੀਗੇ, ਪੰਜਾਬ ਦਾ ਹਰ ਉਹ ਅ, ਇਨਸਾਨ ਮੂਰਖ ਸੀਗਾ ਜਿਹੜਾ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਾ ਕਿ ਕੁੜੀ ਦੇ ਨਾਲ ਗਲਤ ਹੋ ਗਿਆ, ਬੱਚੀ ਦੇ ਨਾਲ ਗਲਤ ਹੋ ਗਿਆ। ਮਤਲਬ ਸਾਡੇ ਵਰਗਿਆਂ ਦਾ ਇੱਕ ਮਸ਼ੀਨਰੀ ਦਾ, ਮੀਡੀਆ ਦਾ ਸਭ ਦਾ ਮਖੌਲ ਬਣਾ ਕੇ ਰੱਖ ਦਿੱਤਾ। ਅਸੀਂ ਪਾਗਲ ਸੀਗੇ ਜਿਹੜੇ ਤੁਹਾਡੇ ਨਾਲ ਆ ਕੇ ਡਟੇ ਤੇ ਤੁਹਾਡੇ ਨਾਲ ਆ ਕੇ ਖੜੇ।
ਬੇਇੱਜ਼ਤੀ ਕਰਤੀ ਇੱਕ ਤਰ੍ਹਾਂ ਦਾ, ਮੇਰਾ ਸਾਰੀ ਇੱਜ਼ਤ ਹੀ ਮਿੱਟੀ 'ਚ ਰੋਲ ਕੇ ਰੱਖਤੀ, ਤਾਂ ਇਹਦੇ ਪਿੱਛੇ ਕੋਈ ਸਮਝੌਤਾ ਨਹੀਂ ਬਚਿਆ।
ਜੇ ਉਹਨੇ ਕੱਲ ਨੂੰ ਕਹਿਤਾ ਮੈਂ ਤੇਰੇ ਨਾਲ ਵਿਆਹ ਕਰਵਾਉਣਾ, ਅੱਜ ਹੀ ਚੱਲ ਮੇਰੇ ਨਾਲ, ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ, ਫਿਰ ਵੀ ਨਹੀਂ?
ਨਹੀਂ ਮੈਮ, ਦੇਖੋ ਜਿਹਨੇ ਹੁਣ ਇੱਜ਼ਤ ਹੀ ਆਪਣੇ ਹੱਥੀਂ ਮਿੱਟੀ ਕੀਤੀ ਆ, ਵੀ ਉਹਨਾਂ 'ਚ ਵਿਆਹ ਹੋ ਵੀ ਗਿਆ ਤਾਂ ਉਹ ਕੀ ਰਹਿ।
ਸਤਿ ਸ਼੍ਰੀ ਅਕਾਲ ਜੀ। ਉੱਪਲ ਫਾਰਮ ਵਾਲੀ ਕੁੜੀ ਗੁਰਮਨ, ਜਿਸ ਦੀਆਂ ਆਪਣੇ ਹੋਣ ਵਾਲੇ ਘਰ ਵਾਲੇ ਨਾਲ ਪ੍ਰਾਈਵੇਟ ਵੀਡੀਓ ਲੀਕ ਹੋ ਗਈਆਂ ਨੇ ਸੋਸ਼ਲ ਮੀਡੀਆ ਤੇ, ਉਸ ਦੇ ਨਾਲ ਸਾਰਾ ਸੋਸ਼ਲ ਮੀਡੀਆ ਖੜਿਆ ਸੀ ਉਸ ਦੇ ਹੱਕ ਦੇ ਵਿੱਚ, ਸਾਰੇ ਲੋਕ ਉਸ ਮੁੰਡੇ ਨੂੰ ਲਾਹਨਤਾਂ ਪਾ ਰਹੇ ਸਨ। ਪਰ ਅਚਾਨਕ ਇੱਕ ਵੀਡੀਓ ਸਾਹਮਣੇ ਆਉਂਦਾ ਹੈ ਕੱਲ ਦੇਰ ਰਾਤ, ਜਿਸ ਦੇ ਵਿੱਚ ਉਹ ਕੁੜੀ ਕਹਿੰਦੀ ਹੈ ਕਿ ਸਾਡਾ ਦੋਵਾਂ ਪਰਿਵਾਰਾਂ ਦਾ ਸਮਝੌਤਾ ਹੋ ਚੁੱਕਾ ਹੈ, ਮੈਂ ਹੁਣ ਉਸ ਮੁੰਡੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੁੰਦੀ, ਇਹ ਗਲਤਫਹਿਮੀ ਦੇ ਵਿੱਚ ਹੋਇਆ ਹੈ ਜੋ ਵੀ ਕੁਝ ਹੋਇਆ ਹੈ। ਇਸ ਤੇ ਹੀ ਸਾਰਾ ਸੋਸ਼ਲ ਮੀਡੀਆ ਇਸ ਕੁੜੀ ਤੇ ਭੜਕ ਚੁੱਕਿਆ ਹੈ। ਜਿਹੜੇ ਲੋਕ ਇਸ ਕੁੜੀ ਦੀ ਸਪੋਰਟ ਕਰ ਰਹੇ ਸਨ, ਉਹ ਲੋਕ ਹੁਣ ਕੁੜੀ ਨੂੰ ਬਹੁਤ ਜ਼ਿਆਦਾ ਮਾੜਾ ਕਹਿ ਰਹੇ ਨੇ, ਕੁੜੀ ਨੂੰ ਗਲਤ ਕਹਿ ਰਹੇ ਨੇ, ਕਿਉਂਕਿ ਕੁੜੀ ਆਪਣੇ ਸਟੈਂਡ ਤੇ ਨਹੀਂ ਰੁਕੀ। ਤੁਹਾਨੂੰ ਦੱਸ ਦਈਏ ਕਿ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਦੇ ਵੱਲੋਂ ਵੀ ਭੜਾਸ ਕੱਢੀ ਗਈ ਹੈ ਇਸ ਕੁੜੀ ਤੇ। ਸਿਮਰਨਜੀਤ ਕੌਰ ਗਿੱਲ ਦਾ ਕਹਿਣਾ ਹੈ ਕਿ ਅਸੀਂ ਸਾਰੇ ਮੂਰਖ ਹਾਂ ਜਿਹੜੇ ਤੇਰੇ ਪਿੱਛੇ ਲੱਗੇ ਸੀ, ਤੇਰੀ ਸਪੋਰਟ ਦੇ ਵਿੱਚ ਖੜੇ ਸੀ, ਤੇ ਤੂੰ ਹੁਣ ਮੂੰਹ ਚੱਕ ਕੇ ਕਹਿ ਦਿੱਤਾ ਹੈ ਕਿ ਮੈਂ ਉਸ ਮੁੰਡੇ ਤੇ ਕੋਈ ਵੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ। ਕੀ ਕੁਝ ਕਿਹਾ ਸਿਮਰਨਜੀਤ ਕੌਰ ਗਿੱਲ ਐਡਵੋਕੇਟ ਨੇ, ਤੁਸੀਂ ਵੀ ਸੁਣੋ ਇਹ ਪੂਰਾ ਵੀਡੀਓ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਉੱਪਲ ਫਾਰਮ ਵਾਲੀ ਜਿਹੜੀ ਉਹ ਲੜਕੀ ਸੀਗੀ ਉਹਦੇ ਕੇਸ ਨਾਲ ਰਿਲੇਟਡ। ਸੁਣਨ ਦੇ ਵਿੱਚ ਆਇਆ ਕਿ ਇਹ ਕਨਫਰਮ ਹੋ ਗਿਆ ਕਿ ਅ, ਦੋਨੋਂ ਪਰਿਵਾਰਾਂ ਨੇ ਆਪਸ ਦੇ ਵਿੱਚ ਕੰਪਰੋਮਾਈਜ਼ ਕਰ ਲਿਆ ਤੇ ਕੁੜੀ ਕਹਿੰਦੀ ਮੈਂ ਹੁਣ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ। ਤਾਂ ਇਹਦਾ ਮਤਲਬ ਅਸੀਂ ਸਾਰੇ ਮੂਰਖ ਸੀਗੇ, ਪੰਜਾਬ ਦਾ ਹਰ ਉਹ ਅ, ਇਨਸਾਨ ਮੂਰਖ ਸੀਗਾ ਜਿਹੜਾ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਾ ਕਿ ਕੁੜੀ ਦੇ ਨਾਲ ਗਲਤ ਹੋ ਗਿਆ, ਬੱਚੀ ਦੇ ਨਾਲ ਗਲਤ ਹੋ ਗਿਆ, ਸਾਨੂੰ ਸਟੈਂਡ ਲੈਣਾ ਚਾਹੀਦਾ। ਤੁਸੀਂ ਕੰਪਰੋਮਾਈਜ਼ ਕਰਨ ਲੱਗੇ ਇੱਕ ਵਾਰ ਇਹ ਨਹੀਂ ਸੋਚਿਆ ਹੈਗਾ ਕਿ ਜੇਕਰ ਤੁਹਾਡੇ ਪਰਿਵਾਰਾਂ ਦਾ ਮਸਲਾ ਸੀ, ਤੁਸੀਂ ਇਕੱਲੇ ਪਰਿਵਾਰ ਪਹਿਲਾਂ ਹੀ ਬੈਠ ਕੇ ਸੌਰਟ ਆਊਟ ਕਰ ਲੈਂਦੇ। ਉਹਦੇ ਵਿੱਚ ਸਾਰਾ ਮੀਡੀਆ ਦਾ ਐਡਾ ਉਹ ਮਾਹੌਲ ਗਰਮਾਉਣ ਦੀ ਕੀ ਲੋੜ ਸੀਗੀ, ਉਹਨੂੰ ਸੋਸ਼ਲ ਮੀਡੀਆ ਤੇ ਲਿਜਾਣ ਦੀ ਕੀ ਲੋੜ ਸੀਗੀ ਐਡੀ? ਤੇ ਤੁਸੀਂ ਕਾਨੂੰਨੀ ਤਰੀਕੇ ਨਾਲ ਉਸ ਚੀਜ਼ ਨੂੰ ਪਹਿਲਾਂ ਮਤਲਬ ਅ, ਇਕੱਲਾ ਚਲਾਉਂਦੇ ਜਿਹੜੇ ਤਰੀਕੇ ਨਾਲ ਚੱਲ ਰਿਹਾ ਸੀਗਾ। ਤੇ ਸਾਡਾ ਸਾਰਿਆਂ ਦਾ ਸੋਸ਼ਲ ਮੀਡੀਆ ਦਾ ਐਡਾ ਸਪੋਰਟ ਲੈਣ ਦੀ, ਇਲੈਕਟ੍ਰੋਨਿਕ ਮੀਡੀਆ ਆਪਣੇ ਹੱਕ ਦੇ ਵਿੱਚ ਜਿਹੜੀ ਜਿਹੜੀ ਮਸ਼ੀਨਰੀ ਆ ਸਟੇਟ ਦੀ, ਉਹਨੂੰ ਯੂਜ਼ ਕਰਨ ਦੀ ਕੀ ਲੋੜ ਪਈ ਸੀਗੀ? ਮਤਲਬ ਸਿਰਫ ਇੱਕ ਐਫ ਆਈ ਆਰ ਕਰਾਉਣ ਤੱਕ ਸੀਗਾ ਕਿ ਐਫ ਆਈ ਆਰ ਹੋ ਗਈ, ਉਦੋਂ ਬਾਅਦ ਵਿੱਚ ਫੈਮਿਲੀ ਦੂਜੀ ਆ ਕੇ ਕੰਪਰੋਮਾਈਜ਼ ਕਰ ਲੂਗੀ। ਮੈਂ ਨਹੀਂ ਕਹਿੰਦੀ ਹੈਗੀ ਕਿ ਤੁਹਾਡਾ ਕੋਈ ਪੈਸੇ ਨੂੰ ਲੈ ਕੇ ਕੰਪਰੋਮਾਈਜ਼ ਹੋ ਗਿਆ ਹੋਊਗਾ ਜਾਂ ਵਟਐਵਰ ਜਿਹੜੀ ਵੀ ਚੀਜ਼ ਆ। ਦੇਖੋ, ਅਹ ਜਦੋਂ ਵੀ ਕੋਈ ਪਰਿਵਾਰਕ ਮਸਲੇ ਹੁੰਦੇ ਆ ਜਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਉਦੋਂ ਹੱਲ ਹਮੇਸ਼ਾ ਕੰਪਰੋਮਾਈਜ਼ ਨਾਲ ਹੀ ਨਿਕਲਦਾ ਆ। There is no doubt matrimonial dispute ਹੁੰਦੇ, ਪਰ ਫਿਰ ਉਹਨਾਂ ਦੇ ਵਿੱਚ ਤੁਸੀਂ ਮੀਡੀਆ ਦੀ ਜਾਂ ਸਾਡੇ ਵਰਗੇ ਲੋਕਾਂ ਦੀ ਸਪੋਰਟ ਨਾ ਨਾ ਲਓ। ਸਾਡੇ ਵਰਗੇ ਲੋਕ ਤੁਹਾਡੇ ਹੱਕ ਦੇ ਵਿੱਚ ਆ ਕੇ ਡਟ ਡਟ ਕੇ ਬੋਲ ਰਹੇ ਆ। ਕਿਸੇ ਦੀ ਵੀਡੀਓ ਲੀਕ ਕਰਨੀ ਇਹ ਕੋਈ ਛੋਟਾ ਜਿਹਾ ਕ੍ਰਾਈਮ ਨਹੀਂ ਹੈਗਾ। ਦੇਖੋ, ਤੁਹਾਡੇ ਨਾਲ ਪਰਸਨਲ ਤੁਹਾਡਾ ਦੋਨਾਂ ਦਾ ਜੋ ਰਿਲੇਸ਼ਨ ਸੀ, ਜੋ ਕੁਝ ਵੀ ਹੋਇਆ, ਅਸੀਂ ਉਹਦੇ ਤੇ ਕਮੈਂਟ ਨਹੀਂ ਕਰਦੇ ਹੈਗੇ, ਪਰ ਕਿਸੇ ਦੀ ਵੀਡੀਓ ਵਾਇਰਲ ਕਰਕੇ ਉਦੋਂ ਬਾਅਦ ਵਿੱਚ ਚਾਹੇ ਉਹ ਤੁਹਾਡੀ ਵੀਡੀਓ ਵਾਇਰਲ ਹੋਈ ਆ, ਕਿਹਨੇ ਵਾਇਰਲ ਕੀਤੀ ਆ, ਘੱਟੋ ਘੱਟ ਉਸ ਚੀਜ਼ ਦਾ ਪਤਾ ਤਾਂ ਹੋਵੇ, ਕੱਲ੍ਹ ਹੋਰਾਂ ਦੀ ਜ਼ਿੰਦਗੀ ਜਿਹੜੀ ਆ ਬਰਬਾਦ ਹੋਣ ਤੋਂ ਬਚ ਸਕੇ।
ਠੀਕ ਹੈ? ਤੇ ਤੁਸੀਂ ਮਤਲਬ ਸਾਡੇ ਵਰਗਿਆਂ ਦਾ, ਇੱਕ ਮਸ਼ੀਨਰੀ ਦਾ, ਮੀਡੀਆ ਦਾ, ਸਭ ਦਾ ਮਖੌਲ ਬਣਾ ਕੇ ਰੱਖ ਦਿੱਤਾ। ਅਸੀਂ ਪਾਗਲ ਸੀਗੇ ਜਿਹੜੇ ਤੁਹਾਡੇ ਨਾਲ ਆ ਕੇ ਡਟੇ ਤੇ ਤੁਹਾਡੇ ਨਾਲ ਆ ਕੇ ਖੜੇ। ਤੇ ਹੁਣ ਹੁਣ ਦੋਨੋਂ ਪਰਿਵਾਰ ਇਕੱਠੇ ਬੈਠ ਕੇ ਬੋਲ ਰਹੇ ਆ, ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਮਤਲਬ ਤੁਸੀਂ ਕੁਝ ਵੀ ਨਾ ਬੋਲਿਓ ਜੀ, ਤੁਸੀਂ ਵੀਡੀਓਜ਼ ਡਿਲੀਟ ਕਰ ਦਿਓ, ਤੁਸੀਂ ਸਾਡੇ ਹੱਕ 'ਚ ਜੋ ਬੋਲੇ ਹੋ ਉਹ ਡਿਲੀਟ ਕਰ ਦਿਓ ਜਾਂ ਵਟਐਵਰ। ਅਸੀਂ ਕਿਵੇਂ ਡਿਲੀਟ ਕਰ ਦਈਏ ਬਈ? ਅਸੀਂ ਪਾਗਲ ਸੀਗੇ? ਅਸੀਂ ਦੇਖਿਆ ਤੁਹਾਡੇ ਨਾਲ ਇੱਕ ਕੁੜੀ ਨਾਲ ਗਲਤ ਹੋਇਆ, ਕੱਲ ਹੋਰ ਕੁੜੀਆਂ ਨੂੰ ਵਿਚਾਰੀਆਂ ਨੂੰ ਕੀ, ਜਿਹੜੀਆਂ ਦੇ ਹੱਕ ਦੇ ਵਿੱਚ ਕੋਈ ਖੜਦਾ ਨਹੀਂਗਾ, ਜਿਹੜੀਆਂ ਕੁੜੀਆਂ ਦੇ ਨਾਲ ਲਿਟਰਲੀ ਗਲਤ ਹੁੰਦਾ, ਜਿਹੜੀਆਂ ਲਿਟਰਲੀ ਅਨਹਰਡ ਵਿਕਟਮਸ ਹੁੰਦੀਆਂ ਨੇ, ਜੋ ਕੁੜੀਆਂ ਦੇ ਨਾਲ ਕੋਈ ਇੱਕ ਗਰੀਬ ਮਾਤੜ ਕੁੜੀ ਦੇ ਨਾਲ ਕੱਲ੍ਹ ਨੂੰ ਤਾਂ ਜਿਹੜੀ ਇੱਕ, ਮੈਂ ਇਹੀ ਗੱਲ ਕਹੂੰਗੀ, ਮੈਂ ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਬੋਲ ਰਹੀ ਹਾਂ। ਕੱਲ੍ਹ ਨੂੰ ਕੋਈ ਕੋਈ ਅਮੀਰ ਜ਼ਿਆਦਾ ਕਿਸੇ ਇੱਕ ਗਰੀਬ ਘਰ ਦੀ ਕੁੜੀ ਨੂੰ ਗੱਲਾਂ ਦੇ ਵਿੱਚ ਫਸਾ ਕੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੰਦਾ ਆ, ਉਹਨੂੰ ਤਾਂ ਡਰ ਨਹੀਂ ਰਹਿਣਾ ਹੈਗਾ ਕਿ ਕੱਲ੍ਹ ਨੂੰ ਕੁਛ ਨਹੀਂ ਹੁੰਦਾ, ਮੈਂ ਪੈਸੇ ਸਿੱਟੂੰਗਾ ਤੇ ਕੰਪਰੋਮਾਈਜ਼ ਹੋਊਗਾ। ਮੈਨੂੰ ਨਹੀਂ ਪਤਾ ਤੁਹਾਡਾ ਕੰਪਰੋਮਾਈਜ਼ ਕਿਵੇਂ ਹੋਇਆ। ਤੇ ਜੇ ਤੁਹਾਡੀ ਆਪਸ ਦੇ ਵਿੱਚ ਰਿਜ਼ੋਲਵ ਹੋ ਹੀ ਸਕਦੀ ਸੀਗੀ, ਤੁਹਾਨੂੰ ਇਸ ਚੀਜ਼ ਨੂੰ ਮੀਡੀਆ ਦੇ ਵਿੱਚ ਲਿਆਉਣ ਦੀ ਕੀ ਲੋੜ ਸੀ? ਤੁਸੀਂ ਪਹਿਲਾਂ ਹੀ ਉਹਨੂੰ ਉਸ ਤਰੀਕੇ ਨਾਲ ਰਿਜ਼ੋਲਵ ਕਰਦੇ। ਕੱਲ੍ਹ ਨੂੰ ਕਿਸੇ ਨੇ ਕਿਸੇ ਦੇ ਨਾਲ ਲਿਟਰਲੀ ਸੱਚੀ ਮੁੱਚੀ ਨਜਾਇਜ਼ ਹੁੰਦੀ ਹੋਊਗੀ ਨਾ, ਉਹਦੇ ਵੀ ਹੱਕ ਦੇ ਵਿੱਚ ਨਹੀਂ ਖੜਨਾ। ਜਿਹੜੇ ਲੋਕਾਂ ਨੇ ਤੁਹਾਡੇ ਲਈ ਡਟ ਕੇ ਸਾਥ ਦਿੱਤਾ, ਵਿਕਰਮ ਨੇ ਦਿੱਤਾ, ਆਪਣੇ ਮਿੱਟੀ ਤੋਂ ਕੁਵਰ ਹੈਗੇ ਆ ਬਾਈ, ਉਹਨਾਂ ਨੇ ਸਾਥ ਦਿੱਤਾ, ਵਿਮਨ ਕਮਿਸ਼ਨ ਨੇ ਤੁਹਾਡਾ ਸਾਥ ਦਿੱਤਾ, ਉਹ ਕੱਲ੍ਹ ਨੂੰ ਕੀ ਕਰਨਗੇ ਵੀ ਤੁਸੀਂ ਸੋਲਵ, ਬਸ ਤੁਸੀਂ ਮਸਲਾ ਹੱਲ ਕਰਤਾ ਆ? ਮੈਂ ਤਾਂ ਨਹੀਂ ਕਹਿੰਦੀ, ਅਸੀਂ ਤਾਂ ਨਹੀਂ ਚੁੱਪ ਬੈਠਾਂਗੇ। ਅਸੀਂ ਤਾਂ ਮਤਲਬ ਇਸ ਚੀਜ਼ ਦਾ ਰਿਜ਼ਲਟ ਚਾਹਾਂਗੇ ਵੀ ਪਤਾ ਲੱਗੇ ਵੀਡੀਓ ਜਿਹਨੇ ਵਾਇਰਲ ਕੀਤੀ ਉਹ ਸਾਹਮਣੇ ਆਵੇ, ਕਿਹਨੇ ਵਾਇਰਲ ਕੀਤੀ ਹੈ ਵੀਡੀਓ। ਤੇ ਫਿਰ ਚਾਹੇ ਉਹ ਗੁਰਮਨ ਨੇ ਕੀਤੀ ਹੋਵੇ, ਚਾਹੇ ਪ੍ਰਭ ਨੇ ਕੀਤੀ ਹੋਵੇ, ਚਾਹੇ ਕਿਸੇ ਚੌਥੇ ਬੰਦੇ ਨੇ ਕੀਤੀ ਹੋਵੇ, ਜਿਸ ਵੀ ਬੰਦੇ ਨੇ ਵੀਡੀਓਜ਼ ਵਾਇਰਲ ਕੀਤੀਆਂ, ਜੋ ਦੇਖੋ ਤੁਹਾਡੇ ਵਿੱਚ ਹੋਇਆ ਉਹ ਪਰਸਨਲ ਇਸ਼ੂ ਆ ਤੁਹਾਡਾ, ਠੀਕ ਆ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਨਸ਼ੇ ਦੀ ਹਾਲਤ ਦੇ ਵਿੱਚ ਦੋ ਬੰਦਿਆਂ ਨੇ ਰਿਲੇਸ਼ਨ ਬਣਾਈ, ਤੁਸੀਂ ਉਹਨਾਂ ਦੋਨਾਂ ਬੰਦਿਆਂ ਨੂੰ ਛੱਡਤਾ। ਕਿਵੇਂ ਛੱਡ ਸਕਦੇ ਹੋ ਤੁਸੀਂ ਕਿਸੇ ਨੂੰ ਤੁਹਾਡੇ ਨਾਲ, ਜੇ ਕਿਸੇ ਨੇ ਤੁਹਾਡੇ ਨਾਲ ਇਹੋ ਜਿਹਾ ਹੀਨੀਅਸ ਕ੍ਰਾਈਮ ਕੀਤਾ, ਤੁਸੀਂ ਉਸ ਬੰਦੇ ਨੂੰ ਛੱਡ ਵੀ ਕਿਵੇਂ ਸਕਦੇ ਹੋ? ਕਿਵੇਂ ਬਚ ਸਕਦੇ ਹੋ? ਜਦ ਤੱਕ ਮਸਲਾ ਤੁਹਾਡਾ ਤੇ ਇਕੱਲੇ ਪ੍ਰਭ ਦਾ ਹੋਵੇ ਜੇ, ਠੀਕ ਆ, it is okay, ਠੀਕ ਹੈ। ਪਹਿਲਾਂ ਤੁਸੀਂ ਮਤਲਬ ਤੁਹਾਡਾ ਦੋਨਾਂ ਦਾ ਮਸਲਾ ਆ, ਤੁਸੀਂ ਦੋਨੋਂ ਪਰਿਵਾਰ 'ਚ ਬੈਠ ਕੇ ਸੋਲਵ ਕਰ ਲੈਂਦੇ, ਬਟ ਜਦੋਂ ਇੱਕ ਵਿੱਚ ਤੁਸੀਂ ਤੀਜੇ ਬੰਦੇ ਦੇ ਉੱਤੇ ਵੀ ਇਲਜ਼ਾਮ ਲਾਇਆ ਕਿ ਉਸ ਬੰਦੇ ਨੇ ਵੀ ਤੁਹਾਡੇ ਨਾਲ ਰਿਲੇਸ਼ਨ ਬਣਾਏ, ਉਸ ਬੰਦੇ ਨੇ ਤੁਹਾਡੇ ਨਾਲ ਧੱਕਾ ਕੀਤਾ, ਤਾਂ ਤੁਸੀਂ ਉਸ ਬੰਦੇ ਨੂੰ ਕਿਵੇਂ ਛੱਡ ਸਕਦੇ ਹੋ? ਅੱਜ ਉਹਨੇ ਤੁਹਾਡੇ ਨਾਲ ਕੀਤਾ, ਕੱਲ੍ਹ ਨੂੰ ਕਿਸੇ ਹੋਰ ਨਾਲ ਕਰੂਗਾ। ਤੁਸੀਂ ਇਸ ਚੀਜ਼ ਨੂੰ ਤਾਂ ਦੇਖੋ ਨਾ, ਅੱਜ ਤੁਹਾਡੀ ਜ਼ਿੰਦਗੀ ਬਚ ਗਈ ਆ, ਜਿਸ ਬੰਦੇ ਨੇ ਗਲਤ ਕੀਤਾ ਕੱਲ੍ਹ ਨੂੰ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਕਰੂਗਾ। ਜਾਂ ਫਿਰ ਤੁਹਾਡੇ ਆਪਣੇ ਵਿੱਚ ਹੀ ਕਾਂਡ ਸੀਗੀ, ਜਾਂ ਫਿਰ ਵੀਡੀਓਜ਼ ਤੁਸੀਂ ਆਪ ਵਾਇਰਲ ਕੀਤੀਆਂ ਸੀਗੀਆਂ ਜਿਹਦੇ ਕਰਕੇ ਤੁਸੀਂ ਡਰ ਕੇ ਬੈਠ ਗਏ ਹੋ। ਤਾਂ ਅਸੀਂ ਲੋਕ ਪਾਗਲ ਸੀਗੇ ਜਿਹੜੇ ਤੁਹਾਡੇ ਹੱਕ ਦੇ ਵਿੱਚ ਸਟੈਂਡ ਲੈ ਰਹੇ ਸੀਗੇ? ਉਹ ਸਭ ਦਾ ਮਨ ਖਰਾਬ ਆ ਜਿਹੜੇ ਜਿਹੜੇ ਲੋਕ ਤੁਹਾਡੇ ਹੱਕ ਦੇ ਵਿੱਚ ਖੜੇ ਹੋਏ। ਤੁਸੀਂ ਭਾਈ ਅੰਮ੍ਰਿਤਪਾਲ ਮਹਿਰਾ ਤੋਂ ਇਨਸਾਫ ਦੀ ਮੰਗ ਕੀਤੀ, ਉਹਨਾਂ ਨੇ ਵੀ ਆ ਕੇ ਗੱਲ ਕੀਤੀ ਕਿ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਹਾਂ, ਸਾਨੂੰ ਇੱਕ ਬੱਚੀ ਦੀ ਗੁਹਾਰ ਸਮਝ ਆਈ ਹੈ। ਮਤਲਬ ਉਹ ਵੀ ਪਾਗਲ ਸੀਗੇ ਜਿਹੜੇ ਤੁਹਾਡੇ, ਉਹ ਕੱਲ੍ਹ ਨੂੰ ਕਿਸੇ ਹੋਰ ਨੂੰ ਲੋੜਵੰਦ ਨੂੰ ਮਦਦ ਦੀ ਸੱਚੀ ਮੁੱਚੀ ਲੋੜ ਹੋਊਗੀ ਕਿ ਉਹ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਣਗੇ? ਜਾਂ ਮੈਨੂੰ ਆ ਕੇ ਕੱਲ੍ਹ ਨੂੰ ਕੋਈ ਆ ਕੇ ਕਹੂਗਾ ਕਿ ਮੈਨੂੰ ਮਦਦ ਦੀ ਲੋੜ ਆ, ਉਹ ਉਹ ਹੱਕ 'ਚ ਆ ਕੇ ਖੜਨਗੇ? ਮੈਂ ਮੇਰੇ ਕੋਲ ਸੈਟਰਡੇ ਇਹ ਕੇਸ ਆਇਆ ਸੀਗਾ ਤੇ ਮੈਂ ਕਹਿ ਪਹਿਲੇ ਦਿਨ ਹੀ ਮੈਂ ਮੈਂ ਜਦੋਂ ਸਟੋਰੀ ਪੜ੍ਹੀ, ਇਹ ਜਿਹੜੀ ਕੋਕ ਦੇ ਵਿੱਚ ਮਿਲਾ ਕੇ ਨਸ਼ਾ ਦੇ ਦਿੱਤਾ, ਇਹ it is just a normal story ਜਿਹੜੀ ਹਰੇਕ ਜਿਹੜਾ ਵੀ ਫਾਲਸ ਰੇਪ ਕੇਸ ਲੱਗਦਾ ਹੈ ਉਹਦੇ ਵਿੱਚ ਇਹ ਗੱਲ ਬਣਾਈ ਜਾਂਦੀ ਆ। ਮੈਂ ਪਹਿਲਾਂ ਹੀ ਉਹਨੂੰ ਕਿਹਾ ਕਿ ਤੁਹਾਡੀ ਸਟੋਰੀ ਮੈਨੂੰ ਫੈਬਰੀਕੇਟਡ ਲੱਗ ਰਹੀ ਆ, ਬਟ ਜੇ ਜੋ ਤੁਹਾਡੇ ਨਾਲ ਰੀਅਲ ਹੋਇਆ ਮੈਨੂੰ ਟਰੂ ਦੱਸੋ, ਮੇਰੇ ਕੋਲ ਵੀ ਚੈਟ ਪਈ ਆ। ਐਂਡ ਮੈਡਮ ਤੁਸੀਂ ਚੈਟ ਡਿਲੀਟ ਨਹੀਂ ਕਰ ਸਕਦੇ because ਆਪਣੇ ਦੋਨਾਂ 'ਚ ਜੋ ਗੱਲ ਹੋਈ ਉਹਦੀ ਮੇਰੇ ਕੋਲ ਚੈਟ ਪਈ ਆ, ਜੋ ਤੁਸੀਂ ਮੈਨੂੰ ਭੇਜੀ ਉਹ ਵੀ ਮੇਰੇ ਕੋਲ ਪਈ ਆ। ਤੇ ਉਹ ਸਟੋਰੀ ਮੈਨੂੰ ਫੈਬਰੀਕੇਟਡ ਪਹਿਲਾਂ ਹੀ ਲੱਗ ਰਹੀ ਸੀਗੀ, ਪਰ ਫਿਰ ਵੀ ਮੈਂ ਕਿ ਇੱਕ ਕੁੜੀ ਨਾਲ ਕਿਤੇ ਨਾ ਕਿਤੇ ਗਲਤ ਤਾਂ ਹੋਇਆ, ਠੀਕ ਆ। ਚਲੋ ਮੰਨ ਲਓ ਨਸ਼ੇ ਦੇ ਵਿੱਚ ਨਹੀਂ, ਚਾਹੇ ਉਹਨੇ ਤੁਹਾਡੀ ਕੰਸੈਂਟ ਲੈ ਕੇ ਤੁਹਾਡੇ ਨਾਲ ਗਲਤ ਕੀਤਾ, ਫਿਰ ਵੀਡੀਓ ਵਾਇਰਲ ਕੀਤੀ, this is absolutely wrong. ਤੁਹਾਡੀ ਸਾਰੀ ਦੁਨੀਆ ਨੂੰ ਕਿਹੋ ਜਿਹੀਆਂ ਤੁਹਾਡੀਆਂ ਜਿਹੜੀਆਂ ਵੀਡੀਓਜ਼ ਆ ਗਈਆਂ। ਇਹ ਕੋਈ ਬੋਲ ਰਿਹਾ ਕਿ ਫੇਮ ਭਾਲਦੇ ਸੀ, ਬਾਈ ਇਹਦੇ ਵਿੱਚ ਫੇਮ ਵਾਲੀ ਤਾਂ ਕਿਹੜੀ ਗੱਲ ਹੁੰਦੀ ਹੈ, ਇਹ ਤਾਂ ਬਦਨਾਮੀ ਆ। ਇਹ ਕੋਈ ਫੇਮ ਲਈ ਹੋਇਆ ਹੋਇਆ ਕੇਸ ਨਹੀਂ ਹੈਗਾ, ਇਹ ਨਾ ਸਮਝੀ ਦੇ ਵਿੱਚ ਹੋਇਆ ਹੋਇਆ ਕੇਸ ਆ। ਦੋਨੋਂ ਨਾ ਸਮਝ ਸੀਗੇ, ਜਿਹੜੀਆਂ ਚੀਜ਼ਾਂ ਪਹਿਲਾਂ ਹੀ ਪਰਿਵਾਰ ਦੇ ਵਿੱਚ ਬੈਠ ਕੇ ਸੌਰਟ ਆਊਟ ਕਰਨੀਆਂ ਚਾਹੀਦੀਆਂ ਸੀ, ਉਹਨੂੰ ਪਹਿਲਾਂ ਤੁਸੀਂ ਮੀਡੀਆ 'ਚ ਲੈ ਕੇ ਆਏ, ਠੀਕ ਆ। ਮੀਡੀਆ ਦਾ ਪ੍ਰੈਸ਼ਰ ਬਣਾ ਕੇ ਤੁਸੀਂ ਐਫ ਆਈ ਆਰ ਕੀਤੀ, ਪੂਰਾ ਐਸਐਸਪੀ ਇੱਕ ਐਸਐਸਪੀ ਨੂੰ ਆ ਕੇ ਪ੍ਰੈਸ ਕਾਨਫਰੰਸ ਕਰਨੀ ਪੈ ਗਈ ਤੁਹਾਡੇ ਚੱਕਰ ਦੇ ਵਿੱਚ।
ਤੇ ਹੁਣ ਤੁਸੀਂ ਆਰਾਮ ਨਾਲ ਦੋ ਪਰਿਵਾਰਾਂ ਨੇ ਆ ਕੇ ਕਹਿਤਾ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤੇ ਜੋ ਵੀ ਸੋਸ਼ਲ ਮੀਡੀਆ ਤੇ ਹੈਗਾ ਡਿਲੀਟ ਕਰ ਦਿਓ। ਐਵੇਂ ਕਿਵੇਂ ਡਿਲੀਟ ਕਰ ਦਈਏ ਬਈ? ਤੁਸੀਂ ਮਖੌਲ ਬਣਾ ਰੱਖਿਆ ਆ ਤੁਸੀਂ ਕਿਸੇ ਦੀ ਜ਼ਿੰਦਗੀ ਦੇ ਨਾਲ? ਮਤਲਬ ਤੁਸੀਂ ਇਹੋ ਜਿਹੀਆਂ ਚੀਜ਼ਾਂ ਸਾਡੀ ਤੁਸੀਂ ਇਮੋਸ਼ਨਸ ਨਾਲ ਖੇਡੋਗੇ, ਅਸੀਂ ਤੁਹਾਡਾ ਹ- ਤੁਹਾਡੇ ਹੱਕ ਦੇ ਵਿੱਚ ਖੜੇ ਹੋਵਾਂਗੇ ਤੇ ਅਹ, ਤੁਸੀਂ ਮੁੱਕਰ ਜਾਓਗੇ। ਤੇ ਕੱਲ ਨੂੰ ਇਹ ਦੱਸੋ ਕਿ ਕੱਲ ਨੂੰ ਕੋਈ ਕਿਸੇ ਲਿਟਰਲੀ ਜੋ ਵਿਕਟਮ ਹੋਊਗਾ ਉਹਦੇ ਹੱਕ ਦੇ ਵਿੱਚ ਖੜਨ ਤੋਂ ਪਹਿਲਾਂ ਸੋਚੋ। ਅਸੀਂ ਕੱਲ ਨੂੰ ਕਿਸੇ ਤੇ ਕਿਵੇਂ ਭਰੋਸਾ ਕਰਾਂਗੇ ਕਿ ਜਿਹੜਾ ਸਾਡੇ ਤੋਂ ਮਦਦ ਮੰਗ ਰਿਹਾ ਉਹ ਸੱਚਾ ਆ? ਕਿਵੇਂ ਭਰੋਸਾ ਕਰਾਂਗੇ? ਕੱਲ ਨੂੰ ਕੋਈ ਲੋੜਵੰਦ ਵੀ ਸਾਡੇ ਕੋਲ ਇਹੋ ਜਿਹੇ ਕੇਸਿਸ ਕਰਕੇ, ਜਦੋਂ ਕੋਈ ਲੋੜਵੰਦ ਵੀ ਆਉਂਦਾ, ਮੇਰੇ ਵਰਗਾ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਦਾ ਆ। ਮੇਰੇ ਵਰਗਾ ਪਹਿਲਾਂ ਦੇਖਦਾ ਆ ਕਿ ਵਾਕਈ ਸੱਚੀ ਆ ਕਿ ਝੂਠੀ ਆ। ਅਸੀਂ ਇਮੋਸ਼ਨਲ ਹੋ ਕੇ ਤੁਹਾਡੇ ਹੱਕ ਦੇ ਵਿੱਚ ਇੰਟਰਵਿਊਜ਼ ਦੇ ਰਹੇ ਹਾਂ, ਅਸੀਂ ਤੁਹਾਡੇ ਹੱਕ ਦੇ ਵਿੱਚ ਬੋਲ ਰਹੇ ਹਾਂ, ਅਸੀਂ ਤੁਹਾਡੇ ਹੱਕ ਦੇ ਵਿੱਚ ਪੁਲਿਸ ਵਾਲਿਆਂ ਨੂੰ ਫੋਨ ਕਰ ਰਹੇ ਹਾਂ, ਅਸੀਂ ਤੁਹਾਡੇ ਹੱਕ ਦੇ ਵਿੱਚ ਵੂਮਨ ਕਮਿਸ਼ਨ ਨੂੰ ਬੋਲ ਰਹੇ ਹਾਂ ਕਿ ਕਾਰਵਾਈ ਕਰਾਈ ਜਾਵੇ। ਵੂਮਨ ਕਮਿਸ਼ਨ ਤੁਹਾਡੇ ਲਈ ਸਟੈਂਡ ਲੈ ਲੈਂਦਾ ਆ ਤੇ ਹੁਣ ਤੁਸੀਂ ਕਹਿ ਦਿੰਦੇ ਹੋ ਮੈਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ। ਫਿਰ ਤਾਂ ਸ਼ੱਕ ਤੁਹਾਡੇ ਤੇ ਜਾਏਗਾ ਵੀ ਜਾਂ ਤਾਂ ਤੁਹਾਡੇ ਵਿੱਚ ਕੋਈ ਕਾਣ ਆ ਤੇ ਜਾਂ ਫਿਰ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀਆਂ ਗਈਆਂ। ਹੁਣ ਕੱਲ੍ਹ ਨੂੰ ਕੋਈ ਕਿਸੇ ਦੇ ਉੱਤੇ ਕਿਵੇਂ ਯਕੀਨ ਕਰੂਗਾ? ਮੈਂ ਮੰਨ ਲਿਆ ਵੀ ਹੋ ਸਕਦਾ ਕਿ ਤੁਹਾਡੀ ਕੋਈ ਮਜਬੂਰੀ ਰਹਿ ਗਈ ਹੋਵੇ, ਤੁਸੀਂ ਡਰ ਕੇ ਕਰ ਲਿਆ ਹੋਵੇ, ਪਰ ਡਰਨ ਵਾਲੀ ਤਾਂ ਕੋਈ ਗੱਲ ਨਹੀਂ ਨਾ ਰਹਿ ਗਈ ਸੀਗੀ ਜਾਂ ਤੁਹਾਡੇ ਨਾਲ ਸਾਰੇ ਲੋਕ ਖੜੇ ਹੋ ਗਏ ਸੀਗੇ। ਸੋ ਬਹੁਤ ਅਨਫੋਰਚੂਨੇਟ ਆ। ਸੋ ਮੈਂ ਇਸ ਚੀਜ਼ ਦੀ ਪੂਰੇ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਆ। ਕੱਲ੍ਹ ਨੂੰ ਸਾਨੂੰ ਕਿਸੇ ਤੇ ਕੀ ਭਰੋਸਾ ਰਹੂਗਾ? ਕੋਈ ਹੋਰ ਲੋੜਵੰਦ ਸਾਡੇ ਕੋਲ ਮਦਦ ਮੰਗਣ ਆਊਗਾ, ਅਸੀਂ ਕਿਸੇ ਦੀ ਕੀ ਮਦਦ ਕਰਾਂਗੇ ਜਦੋਂ ਤੁਹਾਡੇ ਵਰਗੇ ਆ ਕੇ ਅ, ਆਪਣੇ ਆਪ ਹੀ ਪਹਿਲਾਂ ਤੁਸੀਂ ਪਬਲਿਕ ਦੀ ਹੈਲਪ ਲੈ ਕੇ ਪਰਚਾ ਦਰਜ ਕਰਾਉਂਦੇ ਹੋ, ਉਦੋਂ ਬਾਅਦ ਤੁਸੀਂ ਚੁੱਪ ਚਪੀਤੇ ਕੰਪਰੋਮਾਈਜ਼ ਕਰ ਲੈਂਦੇ ਹੋ। ਕਮਾਲ ਦੀ ਗੱਲ ਆ, ਮਤਲਬ ਕਮਾਲ ਦੀ ਗੱਲ ਆ। ਸੋ ਆਮ ਵੈਰੀ ਡਿਸਅਪਾਇੰਟਡ। ਹਰ ਉਹ ਬੰਦਾ ਡਿਸਅਪਾਇੰਟਡ ਆ ਜਿਨ੍ਹਾਂ ਨੇ ਤੁਹਾਡੇ ਲਈ ਸਟੈਂਡ ਲਿਆ। ਲੋਕ ਤੁਹਾਡੇ ਲਈ ਡਟ ਡਟ ਕੇ ਖੜ ਰਹੇ ਸੀਗੇ ਤੇ ਤੁਸੀਂ ਉਹਨਾਂ ਬੰਦਿਆਂ ਨੂੰ ਮਾਫ ਕਰਤਾ ਜਿਨ੍ਹਾਂ ਨੇ ਤੁਹਾਡੀਆਂ ਵੀਡੀਓਜ਼ ਵਾਇਰਲ ਕੀਤੀਆਂ। ਚਾਹੇ ਤੁਹਾਡੀਆਂ ਵੀਡੀਓਜ਼ ਮਰਜ਼ੀ ਦੀਆਂ ਹੀ ਹੋਣ, ਫਿਰ ਵੀ ਅਸੀਂ ਤੁਹਾਨੂੰ ਜੱਜ ਨਹੀਂ ਕੀਤਾ। ਕਿਉਂ? ਕਿਉਂਕਿ ਸਾਨੂੰ ਜੱਜ ਕਰਨ ਦਾ ਹੱਕ ਨਹੀਂ ਹੈਗਾ। ਉਹ ਤੁਹਾਡੀ ਆਪਣੀ ਆ, ਉਹ ਗੱਲ ਆ ਕਿ ਕਿਸੇ ਨੇ ਤੁਹਾਡੀ ਵੀਡੀਓ ਵਾਇਰਲ ਕੀਤੀ, ਉਹ ਰੋਂਗ ਆ। ਕਿਸੇ ਨੇ ਤੁਹਾਡੀ ਕੰਸੈਂਟ ਧੋਖੇ ਨਾਲ ਆਬਟੇਨ ਕੀਤੀ, ਉਹ ਰੋਂਗ ਆ। ਕੱਲ੍ਹ ਨੂੰ ਅਸੀਂ ਕੀ ਕਿਸੇ ਤੇ ਭਰੋਸਾ ਕਰਾਂਗੇ? ਕੱਲ੍ਹ ਨੂੰ ਹੁਣ ਮੇਰੇ ਕੋਲ ਕੋਈ ਵੀ ਕੁੜੀ ਆ ਕੇ ਆਪਣਾ ਕੇਸ ਦੱਸੂਗੀ, ਮੈਂ ਤਾਂ ਨਹੀਂ ਕਿਸੇ ਤੇ ਯਕੀਨ ਕਰੂੰਗੀ। ਮੈਂ ਤਾਂ ਪਹਿਲਾਂ ਹੀ ਜਿਹੜੀਆਂ ਅਡਲਟ ਜਿਹੜੀਆਂ ਕੁੜੀਆਂ ਸੀਗੀਆਂ ਨਾ, ਜਿਹੜੀਆਂ ਅਠਾਰਾਂ ਸਾਲ ਤੋਂ ਉੱਤੇ ਹੁੰਦੀਆਂ ਨੇ, ਮੈਂ ਉਹਨਾਂ ਦੇ ਪਹਿਲਾਂ ਹੀ ਅਹ, ਮਤਲਬ ਕੇਸਿਸ ਦੇ ਵਿੱਚ ਮੈਂ ਕਹਿੰਦੀ ਸੀ ਮੈਂ ਐਜ਼ ਅ ਵਕੀਲ ਹੈਲਪ ਕਰ ਦੂੰਗੀ, ਬਟ ਮੈਂ ਐਜ਼ ਅ ਸੋਸ਼ਲ ਐਕਟਿਵਿਸਟ ਤੁਹਾਡੀ ਮਦਦ ਨਹੀਂ ਕਰੂੰਗੀ, because ਕੋਈ ਵੀ ਅੱਜ ਦੇ ਟਾਈਮ ਦੇ ਵਿੱਚ ਨਾ ਕੋਈ ਵੀ ਨਾਰੀ ਅਬਲਾ ਨਹੀਂ ਹੈਗੀ। ਫਿਰ ਇਹਨਾਂ ਚੀਜ਼ਾਂ ਕਰਕੇ ਇਹਨਾਂ ਚੀਜ਼ਾਂ ਦੇ ਕਰਕੇ ਹੀ ਕੀ ਹੁੰਦਾ ਆ ਕਿ ਜਿਹੜੇ ਕਈ ਰੇਪ ਦੇ ਅਹ, ਜੋ ਵੀ ਸੈਕਸ਼ੂਅਲ ਅਸੌਲਟ ਦੇ ਜਿਹੜੇ ਅਕਿਊਜ਼ ਹੁੰਦੇ ਨੇ, ਉਹ ਬਰੀ ਹੋ ਜਾਂਦੇ ਨੇ ਤੇ ਲੋਕ ਜਿਹੜੇ ਰੀਅਲ ਵਿਕਟਮ ਹੁੰਦੇ ਉਹਨਾਂ ਦੇ ਉੱਤੇ ਵੀ ਸ਼ੱਕ ਕਰਦੇ ਨੇ ਵੀ ਸ਼ਾਇਦ ਇਦਾਂ ਐਂ ਹੀ ਹੁੰਦਾ ਹੋਊਗਾ। ਹੁਣ ਇੱਕ ਮੈਡਮ ਤੁਹਾਡੇ ਕੱਲਿਆਂ ਦੇ ਕੰਪਰੋਮਾਈਜ਼ ਕਰਨ ਦੇ ਨਾਲ ਤੁਸੀਂ ਪਤਾ ਨਹੀਂ ਕਿੰਨੇ ਹੋਰ ਕੁੜੀਆਂ ਜਿਹੜੀਆਂ ਇਨਸਾਫ ਦੀ ਗੁਹਾਰ ਲਾ ਰਹੀਆਂ ਸੀਗੀਆਂ, ਉਹਨਾਂ ਉਹਨਾਂ ਦੇ ਉੱਤੇ ਕੀ ਬੀਤੂਗੀ। ਮੈਂ ਤਾਂ ਲਿਟਰਲੀ ਕਹਿੰਦੀ ਹਾਂ ਕਿ ਤੁਹਾਡੇ ਦੋਨਾਂ ਪਰਿਵਾਰਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।